ਸਾਰੇ ਪ੍ਰੈਸ ਕੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਪਰਿਵਾਰ ਦੀ ਤਰਫੋਂ, ਸਰਦਾਰ ਬਲਬੀਰ ਸਿੰਘ ਜੀ ਤਰਫੋਂ ਔਰ ਅਵਤਾਰ ਸਿੰਘ ਜੀ ਦੇ ਜਿਹੜੇ ਛੋਟੇ ਬ੍ਰਦਰ ਨੇ ਮਨਜੀਤ ਦੀ ਤਰਫੋਂ ਇੱਕ ਸਾਨੂੰ ਪਰਿਵਾਰ ਨੇ ਜ਼ਿੰਮੇਵਾਰੀ ਲਗਾਈ ਹੈ, ਕਿਉਂਕਿ ਜਿਹੜਾ ਸ਼ਹੀਦ ਅਵਤਾਰ ਸਿੰਘ ਹੈ, ਸਾਡਾ ਭਤੀਜਾ ਵੀ ਲੱਗਦਾ ਸੀ। ਔਰ ਅੱਜ ਸਾਰੇ ਹੀ ਲੋਕ ਅਸੀਂ ਇੱਥੇ ਇਕੱਤਰਿਤ ਇਸ ਕਰਕੇ ਹੋਏ ਹਾਂ, ਇਹ ਕੋਈ ਸਿਰਫ ਬਲਬੀਰ ਸਿੰਘ ਦਾ ਬੇਟਾ ਨਹੀਂ ਹੈ ਜਾਂ ਕਿਸੇ ਇੱਕ ਤਬਕੇ ਜਾਂ ਕਿਸੇ ਫਿਰਕੇ ਦਾ ਬੇਟਾ ਨਹੀਂ ਹੈ, ਜੰਮੂ ਦਾ ਬੇਟਾ ਹੈ। ਹਰ ਉਸ ਮਾਂ ਦਾ ਜਿਹੜੀ ਅੱਜ ਸਫਰ ਕਰ ਰਹੀ ਹੈ, ਉਸ ਦਾ ਬੇਟਾ ਹੈ। ਔਰ ਜਿਹੜਾ ਇਹ ਭੂ ਮਾਫੀਆ ਹੈ, ਜਿਹੜਾ ਲੈਂਡ ਮਾਫੀਆ ਹੈ, ਉਹਦੇ ਖਿਲਾਫ ਜੰਗ ਲੜਦੇ ਲੜਦੇ ਅਵਤਾਰ ਸਿੰਘ ਸ਼ਹੀਦ ਹੋਇਆ। ਔਰ ਅਸੀਂ ਅੱਜ ਇਸ ਮਾਧਿਅਮ ਦੇ ਵਿੱਚ ਐਲਜੀ ਮਹੋਦय ਜਿਹੜੇ ਮਨੋਜ ਸਿਨਹਾ ਸਾਹਿਬ ਨੇ, ਡੀਜੀ ਸਾਹਿਬ ਦਾ ਬੇਹੱਦ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਐਨ ਵਕਤ ਤੇ ਪਰਿਵਾਰ ਨੂੰ ਮਿਲ ਕੇ ਹੌਸਲਾ ਵੀ ਦਿੱਤਾ ਔਰ ਉਹਨਾਂ ਨੇ ਕਿਹਾ ਮੈਂ ਪਰਿਵਾਰ ਕੋਲ ਵੀ ਆਵਾਂਗਾ, ਡੀਜੀ ਸਾਹਿਬ ਵੀ ਆਉਣਗੇ, ਤਾਂ ਕਿ ਇਸ ਬੱਚੇ ਦੀ ਮੌਤ ਦੇ ਨਾਲ ਇਨਸਾਫ ਹੋ ਸਕੇ, ਇਸ ਦੇ ਕਤਲ ਨਾਲ ਇਨਸਾਫ ਹੋ ਸਕੇ। ਲੇਕਿਨ ਅਸੀਂ ਬੜੀ ਮਜਬੂਰੀ ਦੇ ਵਿੱਚ ਅਗਰ ਕਿਸੇ ਦਾ ਨਾਂ ਆ ਰਿਹਾ ਹੈ, ਕਿਸੇ ਬੜੇ ਵੱਡੇ ਬਿਊਰੋਕਰੈਟ ਦਾ, ਸੰਜੀਵ ਵਰਮਾ ਦਾ, ਤਾਂ ਉਸ ਦਾ ਕਾਰਨ ਹੈ, ਤੁਹਾਡੇ ਸਾਹਮਣੇ ਵੀਡੀਓ ਹੈ, ਮੈਂ ਪਲੇ ਕਰਕੇ ਦੱਸਾਂਗਾ ਕਿਉਂ ਅਸੀਂ ਨਾਮ ਲੈ ਰਹੇ ਹਾਂ। ਉਹ ਬੜਾ ਵਾਜ਼ੇ ਤੌਰ ਦੇ ਉੱਤੇ ਅੱਜ ਉਹ ਫੇਰ ਮਿਸਗਾਈਡ ਕਰ ਰਹੇ ਨੇ ਪੂਰੀ ਐਡਮਿਨਿਸਟ੍ਰੇਸ਼ਨ ਨੂੰ ਕਿ ਇਹ ਕੇਸ CBI ਨੂੰ ਟ੍ਰਾਂਸਫਰ ਕਰ ਦਿਓ, ਜਦ ਕਿ ਜਦੋਂ ਅਸੀਂ ਪ੍ਰੋਟੈਸਟ ਕਰ ਰਹੇ ਸੀ, ਡੀਆਈਜੀ ਸਾਹਿਬ, ਐਸਐਸਪੀ ਸਾਹਿਬ ਸਾਡੇ ਕੋਲ ਆਏ ਔਰ ਅਸੀਂ ਕੈਟੇਗਰੀਕਲੀ ਇਹ ਗੱਲ ਕਹੀ ਹੈ ਕਿ ਸਾਨੂੰ ਤੁਹਾਡੇ ਤੇ ਪੂਰਾ ਭਰੋਸਾ ਹੈ, ਸਾਨੂੰ ਆਰ ਸਵੈਨ ਤੇ ਭਰੋਸਾ ਹੈ, ਡੀਜੀ ਸਾਹਿਬ ਤੇ ਭਰੋਸਾ ਹੈ, ਸਾਨੂੰ ਜਿਹੜੇ ਏਡੀਜੀਪੀ ਜੈਨ ਸਾਹਿਬ ਨੇ ਉਹਨਾਂ ਤੇ ਪੂਰਾ ਭਰੋਸਾ ਹੈ, ਸਾਨੂੰ ਜਿਹੜੇ ਡੀਆਈਜੀ ਸੁਨੀਲ ਗੁਪਤਾ ਉਹਨਾਂ ਤੇ ਪੂਰਾ ਭਰੋਸਾ ਹੈ, ਐਸਐਸਪੀ ਹੈ ਜਿਹੜੇ ਉਹਨਾਂ ਤੇ ਪੂਰਾ ਭਰੋਸਾ ਹੈ, ਜਿਹੜੇ ਸਿੱਟ ਦੇ ਇੰਚਾਰਜ ਬਣਾਏ ਗਏ ਨੇ ਉਹਨਾਂ ਤੇ ਕਾਰਤਿਕ ਜੀ, ਉਹਨਾਂ ਤੇ ਪੂਰਾ ਭਰੋਸਾ ਹੈ। ਤੇ ਫਿਰ ਕੌਣ ਮੰਗ ਕਰ ਰਿਹਾ ਹੈ CBI ਵਾਸਤੇ? The family is not asking for CBI. Why are we being hunted out to CBI? It is such a simple case. उस लड़के ने पूरी वीडियो बनाई है और वीडियो, लाइव वीडियो सारी दुनिया ने देखी है and that live video itself is a dying declaration of that person. ਔਰ ਜਿਹੜੇ ਲੋਕ ਪਰਦੇ ਦੇ ਪਿੱਛੇ ਨੇ, ਉਹਨਾਂ ਦਾ ਨਾਮ ਵਕਤ ਆਉਣ ਦੇ ਉੱਤੇ ਜਿਸ ਤਰ੍ਹਾਂ ਇਸ ਤਰ੍ਹਾਂ ਆ ਰਿਹਾ, ਉਹ ਲੋਕ ਸਾਬਤ ਕੀਤੇ ਜਾਣਗੇ ਕਿ ਉਹ ਸਾਜ਼ਿਸ਼ 'ਚ ਸ਼ਾਮਿਲ ਸੀ। ਅੱਜ ਉਹਨਾਂ ਲੋਕਾਂ ਦੇ ਹਾਰਟ, ਕੋਈ ਕਹਿ ਰਿਹਾ ਜੀ ਇਹਨਾਂ ਦੀ ਪਲਪੀਟੇਸ਼ਨ ਬੜੀ ਤੇਜ਼ ਹੋ ਰਹੀ ਹੈ। ਜਿਨ੍ਹਾਂ ਦਾ ਪੁੱਤਰ ਚਲਾ ਗਿਆ, ਉਹਨਾਂ ਦੀ ਪਲਪੀਟੇਸ਼ਨ ਨਹੀਂ ਤੇਜ਼ ਹੋ ਰਹੀ, ਉਹਨਾਂ ਦੀ ਮੈਡੀਕਲ ਹਾਲਤ ਨਹੀਂ ਦੇਖੀ ਜਾ ਰਹੀ।
ਕਤਲ ਕਰਦੇ ਆ ਤੁਹਾਨੂੰ, ਕਤਲ ਦੀ ਸਾਜ਼ਿਸ਼ ਕਰਦੇ ਆ, ਤੁਹਾਨੂੰ ਜ਼ਰਾ ਦਿਲ ਨਹੀਂ ਹਿਚਕਿਚਾਇਆ। ਅੱਜ ਕਤਲ ਹੋ ਗਿਆ ਔਰ ਤੁਸੀਂ ਆਪਣੀ ਜਾਨ ਬਚਾਉਣ ਵਾਸਤੇ ਤੁਸੀਂ ਅੱਜ ਸਾਰੇ CBI ਦਾ ਇੱਕ ਰਸਤਾ ਢੂੰਡ ਰਹੇ ਹੋ। CBI 'ਚ ਅਸੀਂ ਦੇਖਿਆ ਜਿਹੜੇ ਰੋਹਿਤ ਸ਼ਰਮਾ ਵਰਗੇ ਜਿਹੜੇ ਗਏ ਤਹਿਸੀਲਦਾਰ, ਤੇ ਉਹਨਾਂ ਦਾ ਅੱਧਾ ਅੱਧਾ ਕਿਲੋ ਸੋਨਾ ਇੱਕ ਉਹਦੇ ਲਾਕਰ ਚੋਂ ਮਿਲਿਆ, ਇੱਕ ਦੂਜੇ ਦੇ ਲਾਕਰ ਚੋਂ, ਉਹਦੀ ਵਾਈਫ ਦੇ ਲਾਕਰ ਚੋਂ ਮਿਲਿਆ, ਉਹ ਗਾਇਬ ਹੋ ਗਿਆ। ਇਸ ਕਰਕੇ we are not asking for CBI, we trust our J&K police. ਔਰ ਸਾਡੀ ਪੁਲਿਸ ਦੀ ਜਿਹੜੀ ਇਸ ਲਈ ਸਿੱਟ ਬਣੀ ਹੋਈ ਹੈ on the direction of LG ਮਹੋਦय, ਅਸੀਂ ਪੂਰੇ ਮੁਤਮਈਨ ਔਰ ਸੰਤੁਸ਼ਟ ਹਾਂ। ਦਾ ਵੇ ਇਸ ਵਕਤ ਸਿੱਟ ਚੱਲ ਰਹੀ ਹੈ, ਜਿਹੜੇ ਵੀ ਕਾਤਲ ਹੈ ਨਾ ਜਾਂ ਉਸ ਦੀ ਸਾਜ਼ਿਸ਼ 'ਚ ਸ਼ਾਮਿਲ ਨੇ, ਮੈਂ ਫੇਰ ਇਹ ਗੱਲ ਕਰ ਰਿਹਾ, ਕੁਝ ਲੋਕਾਂ ਨੇ ਡਾਇਰੈਕਟ ਕਤਲ ਕੀਤਾ ਹੈ, ਕੁਝ ਲੋਕਾਂ ਨੇ ਉਸ ਕਤਲ ਨੂੰ ਪਲਾਨ ਕੀਤਾ ਹੈ, ਸਾਜ਼ਿਸ਼ ਬਣਾਈ ਹੈ। ਉਹ ਸਾਰੇ ਲੋਕ ਜਿਹੜੇ ਨੇ ਉਹ ਬੇਪਰਦਾ ਹੋ ਗਏ ਨੇ ਔਰ ਜਾਨ ਜਦ ਬੇਪਰਦਾ ਹੋ ਕੇ ਅੱਗੇ ਜਾ ਰਹੇ ਨੇ। ਮੇਰੇ ਇਹਨਾਂ ਦਾ ਬੇਟਾ ਹੈ ਕਿ ਉਹ ਵੀਡੀਓ ਪਲੇ ਕਰਨਾ ਚਾਹੁੰਦਾ ਹੈ, ਕਿਉਂ ਸੰਜੀਵ ਵਰਮਾ ਦਾ ਨਾਮ ਆ ਰਿਹਾ? ਅਸੀਂ ਥੋੜੀ ਲਿਆ, ਸਾਡੇ ਸਾਹਮਣੇ ਸੰਜੀਵ ਵਰਮਾ ਦਾ ਨਾਮ ਲਿਆ ਗਿਆ ਆ ਕੇ, ਜਿਨ੍ਹਾਂ ਨੂੰ ਉਹਦੇ ਸਹੁਰੇ ਨੇ ਜ਼ਮੀਨ ਵੇਚੀ ਹੈ ਥਰੂ ਪਰਸ਼ੋਤਮ। ਪਰਸ਼ੋਤਮ ਜਿਹੜਾ ਹੈ ਉਹ ਹੈਂਚਮੈਨ ਹੈ, ਜਿਹਨੂੰ ਕਰਿੰਦਾ ਕਹਿੰਦੇ ਆ। ਉਹ ਕਰਿੰਦਾ ਹੈ ਸ਼ਰਦਪੁਰੀ ਦਾ, ਉਹ ਕਰਿੰਦਾ ਹੈ ਗੋਲੇ ਸ਼ਾਹ ਵਰਗਿਆਂ ਦਾ, ਉਹ ਕਰਿੰਦਾ ਆ ਕੇ, he is a henchman. ਉਹ ਉਹਨਾਂ ਦੇ ਕਾਰਨ ਉਹਨਾਂ ਦਾ ਅੱਗੇ ਕਰਤਾ ਧਰਤਾ ਉਹ ਬਣਿਆ ਦਾ ਹੈ। ਉਹ ਉਹਦੇ ਥਰੂ ਆਪਰੇਟ ਕਰ ਰਹੇ ਨੇ ਇਹ ਸਾਰੇ। ਔਰ ਦੇਖੋ ਤੁਸੀਂ ਇਹ ਕੀ ਕਹਿ ਰਹੀ ਹੈ video, I will like to play. ਇਹਨਾਂ ਨੇ ਪਲੇ ਕਰਨਾ ਚਾਹੁੰਦੇ ਨੇ, ਇਹ ਤੁਸੀਂ ਮਾਈਕ ਤੇ ਸੁਣੋ।
ਸੰਜੀਵ ਵਰਮਾ ਸਰ ਕਮਿਸ਼ਨਰ ਸੈਕਟਰੀ ਹੈ, ਉਹ ਡਿਪਟੀ ਕਮਿਸ਼ਨਰ ਹੈ ਸਰ, ਡਿਪਟੀ ਕਮਿਸ਼ਨਰ
ਕਲੀਅਰ ਹੋ ਰਿਹਾ, ਦੇਖੋ ਕੰਮ ਵੀ ਵਿੱਚ ਆ।
ਸਰ, ਅਸੀਂ ਜਿਹੜੇ ਮੇਰੇ ਡੀਲਰ
ਸਾਹਮਣੇ ਕਾਗਜ਼
मैंने थोड़ा पता कि पुरुषोत्तम दी है। ਜਿਸ ਦਿਨ ਰਜਿਸਟਰੀ ਹੋਈ, ਉਸ ਦਿਨ ਮੈਨੂੰ ਪਤਾ ਚੱਲਿਆ ਸਰ ਕਿ ਪੁਰਸ਼ੋਤਮ ਸਿੰਘ ਦੀ ਜ਼ਮੀਨ। ਰਜਿਸਟਰੀ ਤੋਂ ਪਹਿਲਾਂ ਤਾਂ ਅਸੀਂ ਉਹਦੇ ਲਾ ਰਹੇ ਬੰਦੇ ਨੂੰ ਖੁਦ ਪੁੱਛਿਆ ਤਾਂ ਪਲਾਟ ਉਹਨੇ ਦਿੱਤੀ ਆ। ਸਰ, ਡਿਪਟੀ ਦਾ ਜਿਹੜਾ ਹੈ ਨਾ ਸੰਜੀਵ ਵਰਮਾ, ਅੱਜਕੱਲ ਕਮਿਸ਼ਨਰ ਸੈਕਟਰੀ ਨਾ, ਪ੍ਰਿੰਸੀਪਲ ਸੈਕਟਰੀ ਨਾ ਸਰ, ਉਹ ਸਰ ਉੰਦੇ ਸਸੁਰਾਲ ਕੇਆਰਪੁਰੀ ਪੂਰੇ ਨਗਰ ਰਹਿੰਦੇ ਨੇ। ਅਸੀਂ ਜਿਹੜਾ ਪਲਾਟ ਲਿਆ, ਥਰੂ ਉਹਦੇ ਲਿਆ। ਸਾਨੂੰ ਨਹੀਂ ਸੀ ਪਤਾ ਕਿ ਪੁਰਸ਼ੋਤਮ ਸਿੰਘ ਦਾ ਹੈ ਜਾਂ ਕੋਹਦਾ ਹੈ, ਓਨਰ ਕੌਣ ਹੈ। ਜਿਹੜਾ ਰਜਿਸਟਰੀ ਹੋਈ ਤਾਂ ਉਹਨਾਂ ਸਾਨੂੰ ਪਤਾ ਚੱਲਿਆ ਕਿ ਪੁਰਸ਼ੋਤਮ ਸਿੰਘ।
ਪੈਸੇ ਤੁਸੀਂ ਦਿੱਤੇ?
ਪੈਸੇ ਅਸੀਂ ਥਰੂ ਉਹਦੇ ਦਿੱਤੇ ਨੇ, ਥਰੂ ਕੁਰੀ ਦੇ। ਤਾਈਂ ਅਸ ਤਾਈਂ
ਸੈਕਟਰੀ ਵੇਚ ਕੌਣ ਰਿਹਾ, ਪਾਵਰ ਆਫ ਅਟਾਰਨੀ ਕੀਤੀ, ਵੇਚ ਕੌਣ ਰਿਹਾ, ਤਾਂ ਹੀ ਤਾਂ 2004 ਨੂੰ ਵੈਲਿਡ ਕਰਨ ਦੀ ਬਜਾਏ 2019 ਨੂੰ ਵੀ ਵੈਲਿਡ ਕਰ ਰਹੇ ਨੇ।
ਮਾਲਿਕ ਦੇ ਮਤਲਬ ਕਿ ਕੰਟੈਕਟ 'ਚ ਆਏ, ਤੁਸੀਂ ਪਲਾਟ ਖਰੀਦਦਾ ਕਰੋ ਸਰ।
ਉਹਦੇ ਸਰ, ਇਹ ਹੈ, ਸਾਨੂੰ ਇਹ ਨਹੀਂ ਨਾ ਪਤਾ ਕਿ ਪਲਾਟ ਉਹਦੇ ਨਾਂ ਜਾਂ ਇਹਦੇ ਪੁਰਸ਼ੋਤਮ ਸਿੰਘ ਦੇ, ਉਹਨਾਂ ਰਜਿਸਟਰੀ ਫੇਰ ਕੇ ਸਾਨੂੰ ਪਤਾ ਲੱਗਿਆ ਪੁਰਸ਼ੋਤਮ ਸਿੰਘ।
ਤੇ ਜਿਸ ਵੇਲੇ
ਰਜਿਸਟਰੀ ਉਹਨੇ ਕਰਵਾਈ ਦਿੱਤੀ ਸਾਨੂੰ, ਨਹੀਂ ਹੋਈ ਹੈ। ਓਕੇ ਸਰ।
ਟੈਂਡਰ ਕੋਰਟ 'ਚ ਦੇ ਦੇਣਾ ਜਾਂ
ਠੀਕ ਹੈ, ਮੈਨੂੰ ਗੱਲ ਕਰਨੀ ਯਾਰ, ਗੱਲ ਸਾਹਿਬ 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 ਆਇਆ ਕਿਉਂ ਸਾਹਿਬ ਨਹੀਂ।
ਇੱਕ ਮਿੰਟ, ਇੱਕ ਮਿੰਟ, I ask one question, please.
Subhash Chandra, Anita Devi.
ਇਹ ਸੁਭਾਸ਼ ਚੰਦਰ ਹੈ, ਅਨੀਤਾ ਦੇਵੀ ਦਾ ਹਸਬੈਂਡ। ਇਸਦੇ ਇਹ ਜਿਹੜਾ ਆਦਮੀ ਹੈ, ਇਹ ਕਹਿ ਰਿਹਾ ਹੈ ਕਿ ਅਸੀਂ ਪੈਸੇ ਜਿਹੜੇ ਨੇ ਥਰੂ ਪੂਰੀ ਸ਼ਰਤਪੁਰੀ ਜਾ ਕੇ ਦਿਵਕਾਮ ਨੂੰ ਦਿੱਤੇ ਦੇ ਨੇ, ਤੇ ਫਿਰ ਕਿਸ ਤਰ੍ਹਾਂ ਅਸੀਂ ਉਸ ਦਾ ਨਾਂ ਨਾ ਲਈਏ? ਕਿਉਂਕਿ ਇਹ ਵਾਲੇ ਜਿਹੜਾ ਪਲਾਟ ਹੈ, ਇਹ ਪਲਾਟ ਜ਼ਿਆਦਾ ਜਗ੍ਹਾ ਦਾ ਸੀ, ਲੇਕਿਨ ਉਹਨਾਂ ਨੇ ਢਾਈ ਢਾਈ ਮਰਲੇ ਦੀਆਂ, ਤਿੰਨ ਤਿੰਨ ਮਰਲੇ ਦੀਆਂ, ਹੋਰ ਜਿਹੜੀਆਂ ਅੱਗੇ ਪਿੱਛੇ ਦੀਆਂ ਫਰਾਡੂਲੈਂਟ ਰਜਿਸਟਰੀਆਂ ਸੀ ਗੋਲਾ ਸ਼ਾਹ ਦੇ ਥਰੂ ਕੀਤੀਆਂ ਹੋਈਆਂ ਨਾਲ ਸ਼ਰਦਪੁਰੀ ਔਰ ਸਾਰੇ ਲੋਕਾਂ ਨੇ। ਇਹ ਕਿਉਂ ਇਸ ਲਈ ਵਿੱਚ ਅਸੀਂ ਕਹਿ ਰਹੇ ਹਾਂ, ਕਦੇ ਗੋਲੇ ਸ਼ਾਹ ਦੇ ਪੀਐਸਏ ਲਗਾ ਦਿੰਦੇ ਨੇ, ਉਹ ਸੰਜੀਵ ਵਰਮਾ ਉਹਦੇ ਪਿੱਛੇ ਆਂਦਾ, ਉਹ ਪੀਐਸਏ ਲਗਵਾਉਣ ਦੀ ਕੋਸ਼ਿਸ਼ ਕਰਦਾ ਹੈ, ਕਿਉਂਕਿ ਉਹਨੂੰ ਪੀਐਸਏ ਲਗਵਾ ਕੇ ਥੋੜੇ ਦਿਨਾਂ ਬਾਅਦ, 7-8 ਮਹੀਨੇ ਬਾਅਦ ਪੀਐਸਏ ਤੋੜ ਜਾਂਗੇ, ਕੇਸ ਠੰਡਾ ਹੋ ਜਾਏਗਾ। ਬਟ ਅਸੀਂ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ, ਇਹ ਕੇਸ ਠੰਡਾ ਨਹੀਂ ਹੋਏਗਾ ਜਦ ਤੱਕ ਇਹ ਭਾਵੇਂ ਤਕਮੀਲ ਤੱਕ ਨਹੀਂ ਪਹੁੰਚ ਜਾਏਗਾ। ਇਹ ਠੰਡਾ ਨਹੀਂ ਹੋਏਗਾ, ਨਾ ਹੀ ਹੋਣ ਦਿਆਂਗੇ। ਇਹ ਪਰਿਵਾਰ ਦਾ ਬੱਚਾ ਨਹੀਂ ਹੈ, ਇਸ ਸੰਗਲ ਪਰਿਵਾਰ ਦਾ, ਇਹ ਪੂਰੇ ਜੰਮੂ ਦੇ ਬੱਚਾ ਹੈ। ਇਹ ਹਰ ਉਸ ਜਿਹੜੇ ਉੱਥੇ ਜਿੱਥੇ ਅੱਜ ਤੇ ਪਤਾ ਇਹ ਚੱਲ ਰਿਹਾ, ਜਿੱਥੇ ਗੋਲੇ ਸ਼ਾਹ ਜੀ ਨੇ ਕੋਠੀ ਬਣਾਈ ਦੀ ਹੈ ਜਨਾਬ, ਉਹ ਜ਼ਮੀਨ ਜਿਹੜੀ ਹੈ ਇੱਕ ਮੰਦਰ ਦੀ ਜ਼ਮੀਨ ਹੈ। ਇਹ ਕਿਸੇ ਦੇ ਸੱਕੇ ਨਹੀਂ ਜੇ ਹੈ, ਇਹ ਕਿਸੇ ਦੇ ਸੱਕੇ ਨਹੀਂ ਹੈ। ਇਹ ਲੋਕ ਕਿਸੇ ਜ਼ਾਤ ਔਰ ਮਜ਼ਹਬ ਨਾਲ ਬਿਲੋਂਗ ਹੀ ਨਹੀਂ ਕਰਦੇ। ਇਹ ਰਾਖਸ਼ ਲੋਕ ਨੇ, ਇਹਨਾਂ ਦੀ ਇਨਸਾਨੀਅਤ ਦੀ ਪ੍ਰਵਿਰਤੀ ਨਹੀਂ ਹੈ। ਕੋਈ ਇਹਨਾਂ ਨੂੰ ਕੋਈ ਮਤ ਸਮਝੇ, ਕੋਈ ਇਹ ਕਿਸੇ ਇੱਕ ਪਾਰਟਿਕੂਲਰ ਫਿਰਕੇ ਦੇ ਨੇ, ਤਬਕੇ ਦੇ ਨੇ, ਇਹ ਫਲਾਣੇ ਨੇ, ਢਮਕਾਣੇ ਨੇ, ਇਹ ਰਾਖਸ਼ ਨੇ ਜਨਾਬ। ਇਹਨਾਂ ਨੂੰ ਖੂਨ ਪੀਤੇ ਬਗੈਰ ਜਿਗਰਾ ਨਹੀਂ ਹੁੰਦਾ। ਇਹਨਾਂ ਦਾ ਆਦਤ ਬਣ ਚੁੱਕੀ ਹੈ। ਇਹ ਇੱਕ ਇੱਕ ਪਲਾਟ ਦੀਆਂ 6 6, 4 4, 5 5, 7 7, 10 10 ਰਜਿਸਟਰੀਆਂ ਹੋਈਆਂ ਨੇ ਔਰ ਲੋਕ ਖੱਜਲ ਹੋ ਰਹੇ ਨੇ। ਸਾਡੀਆਂ ਜ਼ਮੀਨਾਂ ਦਾ ਪਤਾ ਦੇ ਦਿਓ, ਪੈਸੇ ਲੈ ਲਏ ਹੋਏ ਨੇ। ਐਂਡ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਆ, ਸਾਨੂੰ ਵੀ ਫੈਮਿਲੀ ਫਾਦਰ ਦੀ ਤਰਫੋਂ ਤੁਹਾਨੂੰ ਸੀਬੀਆਈ ਚਾਹੀਦੀ ਹੈ ਜੀ?
ਬਿਲਕੁਲ ਸੀਬੀਆਈ ਨਹੀਂ ਚਾਹੀਦੀ ਸਾਨੂੰ।
ਬਿਲਕੁਲ ਤੁਹਾਨੂੰ ਚਾਹੀਦੀ ਹੈ ਜੀ?
ਗਵਰਨਰ ਸਾਹਿਬ ਤੇ ਵਿਸ਼ਵਾਸ ਹੈ।
ਅਵਤਾਰ ਜੀ, ਸਾਨੂੰ ਕਿਸੇ ਨੂੰ ਪਰਿਵਾਰ ਨੂੰ ਚਾਹੀਦੀ ਹੈ ਸੀਬੀਆਈ? ਸਾਨੂੰ ਸੀਬੀਆਈ ਚਾਹੀਦੀ ਨਹੀਂ ਹੈ। ਸਾਨੂੰ ਕਿਉਂ ਭੇਜਿਆ ਜਾ ਰਿਹਾ ਸੀਬੀਆਈ? ਕਿਉਂਕਿ ਸੰਜੀਵ ਵਰਮਾ ਪੂਰੀ ਐਡਮਿਨਿਸਟ੍ਰੇਸ਼ਨ ਨੂੰ ਮਿਸਗਾਈਡ ਕਰ ਰਿਹਾ ਹੈ। ਔਰ ਸੰਜੀਵ ਵਰਮਾ ਜੀ, ਤੁਹਾਡਾ ਜਿਹੜਾ ਚਿੱਠਾ ਉਹ ਕਿਸੇ ਵੱਖਰੀ Press Conference ਖੋਲਾਂਗੇ ਔਰ ਉਹ ਤੁਹਾਨੂੰ ਉਹ ਚੀਜ਼ ਜਿਹੜੀ ਹੈ ਉਹ ਭੇਜਾਂਗੇ ਸੀਬੀਆਈ ਚ, ਜਿਹੜੀ ਤੁਹਾਡੇ ਵਾਲੀ ਜਾਂਚ ਹੈ ਉਹ ਸੀਬੀਆਈ ਚ ਭੇਜਾਂਗੇ ਕਿ ਇਹਦਾ ਉੱਥੇ ਇਨਵੈਸਟੀਗੇਸ਼ਨ ਕਰੋ। ਸਾਨੂੰ ਇਸ ਕਤਲ ਦੇ ਰਿਲੇਟਡ ਕੋਈ ਸੀਬੀਆਈ ਨਹੀਂ ਚਾਹੀਦੀ, ਕਿਉਂਕਿ ਇਹ ਐਸਕੇਪ ਰੂਟ ਹੋਏਗਾ, ਬੜੀ ਸਾਰੀ ਵੱਡੀਆਂ ਮਛਲੀਆਂ ਦਾ ਬਚਣ ਦਾ ਰਸਤਾ ਹੋਏਗਾ।
ਅਸੀਂ ਬੜਾ ਟਰਸਟ ਕਰਦੇ ਹਾਂ ਆਪਣੀ ਜੰਮੂ ਕਸ਼ਮੀਰ ਦੀ ਪੁਲਿਸ ਔਰ ਅਸੀਂ ਐਲਜੀ ਸਾਹਿਬ ਤੇ ਬਹੁਤ ਭਰੋਸਾ ਕਰਦੇ ਹਾਂ। ਐਲਜੀ ਸਾਹਿਬ ਨੇ ਸਾਡੇ ਜਿਨ੍ਹਾਂ ਦੇ ਬੇਟੇ ਦਾ ਨੁਕਸਾਨ ਹੋਇਆ, ਬਲਵੀਰ ਹੋਰਾਂ ਨੂੰ ਗਲੇ ਲਾ ਕੇ ਇਹ ਗੱਲ ਕਹੀ ਸੀ ਕਿ ਅਸੀਂ ਤੇਰਾ ਦੁੱਖ 'ਚ ਪੂਰੇ ਸ਼ਾਮਲ ਹਾਂ ਔਰ ਜਿਤਨਾ ਵੀ ਕੋਈ ਵੱਡਾ ਔਰ ਪਾਵਰਫੁਲ ਹੋਏਗਾ, ਉਸ ਨੂੰ ਸਜ਼ਾ ਮਿਲੇਗੀ, ਉਹ ਬਚ ਨਹੀਂ ਪਾਏਗਾ। ਸਾਨੂੰ ਪੂਰਾ ਭਰੋਸਾ ਹੈ ਐਲਜੀ ਸਾਹਿਬ ਤੇ, ਸਾਨੂੰ ਪੂਰਾ ਭਰੋਸਾ ਹੈ ਆਪਣੇ ਡੀਜੀ ਸਾਹਿਬ ਆਰ ਸਵੈਨ ਸਾਹਿਬ ਤੇ, ਸਾਨੂੰ ਪੂਰਾ ਭਰੋਸਾ ਹੈ ਜੈਨ ਸਾਹਿਬ ਤੇ, ਸੁਨੀਲ ਗੁਪਤਾ ਤੇ, ਵਿਨੋਦ ਜੀ ਤੇ ਔਰ ਜਿਹੜੇ ਕਾਰਤਿਕ ਜੀ ਲੱਗੇ ਦੇ ਨੇ, ਸਿੱਟ ਬਣਾਈ ਹੈ ਉਹਦੇ ਉੱਤੇ ਔਰ ਜਿਹੜੀ ਹਾਈ ਪਾਵਰ ਕੋਈ ਹੈਡ ਕਰ ਰਹੇ ਨੇ, ਕਰਨਗੇ। ਔਰ ਸਾਨੂੰ ਪੂਰਾ ਭਰੋਸਾ ਹੈ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਇਸ ਸਿੱਟ ਦੇ ਦੁਆਰਾ ਹੋ ਜਾਏਗਾ। ਸੋ ਪਰਿਵਾਰ ਦੀ ਤਰਫੋਂ, ਕਿਉਂਕਿ ਮੈਨੂੰ ਇਹ ਹੁਕਮ ਹੋਇਆ ਹੈ, ਪਰਿਵਾਰ ਦੀ ਤਰਫੋਂ ਐਲਜੀ ਮਹਾਦੇਵ ਸਾਹਿਬ, ਹੋਮ ਕਮਿਸ਼ਨਰ ਸਾਹਿਬ ਇੱਕ ਹੱਥ ਔਰ ਚੀਫ ਸੈਕਟਰੀ ਡੁੱਲੂ ਸਾਹਿਬ, DGP R swan Sahib, we categorically state we do not want CBI. It will be an escape route for big fishes, big sharks of this land mafia like Sanjeev Verma, ਜਿਹਦੀ ਚੇਅਰ ਤੇ ਬਹਿ ਕੇ ਇਹ ਸਾਰਾ ਕੰਮ ਹੋਇਆ ਹੈ, ਕਿਉਂਕਿ ਇਹਨਾਂ ਨੂੰ 2004 ਦੀ ਜ਼ਮੀਨ ਇਹਨਾਂ ਦੇ ਨਾਂ ਚੜੀ ਦੀ ਹੈ। ਉਹ 2018 ਚ ਖਰੀਦ ਰਹੇ ਨੇ ਜਿਸਲੇ ਉਹ ਡਿਊਕਾਂ ਬਣਦੇ ਨੇ ਔਰ ਉਹ ਜਿਹੜੀ ਸਟੇਟਮੈਂਟ ਦਾ ਜਿਹੜਾ ਵੀਡੀਓ ਹੈ, ਇਹ ਸਾਬਤ ਕਰ ਰਿਹਾ ਹੈ ਕਿ ਇਸ ਪਿੱਛੇ ਕੌਣ ਸੀ ਔਰ ਪੈਸੇ ਕਿਸਨੇ ਲਏ ਨੇ। ਉਹਨੇ ਕਿਹਾ ਤੁਹਾਡੇ ਸਾਹਮਣੇ ਹੈ। ਇਹ ਜਿਹੜੀ ਵੀਡੀਓ ਹੈ, ਇਹ ਵੀ ਉਹ ਅਵਤਾਰ ਸਿੰਘ ਨੇ ਬਣਾਈ ਦੀ ਹੈ।
ਬਿਲਕੁਲ ਬਿਲਕੁਲ, ਉਹਨਾਂ ਬਣਾਈ ਹੈ ਜੀ।
ਉਸਨੇ ਬਣਾਈ ਹੈ, ਇਹ ਗੱਲ ਕਰ ਰਿਹਾ ਨਾਲ ਔਰ ਉਸਨੇ ਕੈਟਾਗਰੀ ਕੇ ਵੀ ਪੁੱਛਿਆ ਗਿਆ, ਉਹਨੇ ਕਿਹਾ, ਬੜਾ ਸਪੈਸੀਫਿਕਲੀ ਕਰਕੇ ਕਿਹਾ ਕਿ ਜਿਹੜੇ ਇਸ ਲਈ ਕਮਿਸ਼ਨਰ ਸੈਕਟਰੀ ਨੇ ਸੰਜੀਵ ਵਰਮਾ ਜੀ, ਅਸੀਂ ਉਹਨਾਂ ਨੂੰ ਪੈਸੇ ਦਿੱਤੇ ਥਰੂ ਸ਼ਰਦਪੁਰੀ, ਉਹ ਜਿਹੜਾ ਉਹਨਾਂ ਦਾ ਫਾਦਰ ਇਨ ਲਾ ਆਇਆ ਉਸ ਨੂੰ।
ਪੁੱਛਿਆ ਗਿਆ।
ਤੋਂ ਲਿਹਾਜ਼ਾ ਇਹ ਸ਼ਰਦਪੁਰੀ, ਇਹ ਜਿਹੜੇ ਬਾਕੀ ਲੋਕ ਜਿਤਨੇ ਹੈ ਨਾ, ਇਹ ਸਾਜ਼ਿਸ਼ 'ਚ ਸ਼ਾਮਿਲ ਨੇ। ਅਸੀਂ ਚਾਹੁੰਦੇ ਹਾਂ ਕਿ ਇਸ ਵੇਲੇ ਆਸਤਾ ਆਸਤਾ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅਸੀਂ ਕੋਈ ਕਾਹਲੀ ਨਹੀਂ ਕਰਨਾ ਚਾਹੁੰਦੇ, ਕੋਈ ਕੁਝ ਨਹੀਂ ਕਰਨਾ ਚਾਹੁੰਦੇ, ਲੇਕਿਨ ਐਲਜੀ ਸਾਹਿਬ, ਡੀਜੀ ਸਾਹਿਬ ਔਰ ਚੀਫ ਸੈਕਟਰੀ ਸਾਹਿਬ ਔਰ ਹੋਮ ਕਮਿਸ਼ਨਰ ਸਾਹਿਬ, ਅਸੀਂ ਫਿਰ ਇੱਕ ਵਾਰ ਹੱਥ ਬੰਨ੍ਹ ਕੇ ਬੇਨਤੀ ਕਰ ਰਹੇ ਹਾਂ ਪਰਿਵਾਰ ਦੀ ਤਰਫੋਂ ਕਿ we are trusting your investigation team, that is SIT, headed by Karthik and being supervised by Vinod Sharma, sorry, Vinod Kumar, Sunil Gupta and ADGP Jain Saab. Or overall supervision of the DGP R. Swain, who is the most honest officer of the police administration और पूरे जम्मू कश्मीर में और बाहर भी दुनिया में डंका बजता है उनकी ऑनेस्टी का। हमें पूरा भरोसा है उन पे और इसके ऊपर सबसे ज्यादा भरोसा हमारा एलजी के ऊपर है, क्योंकि उन्होंने हमें कहा कि आप आश्वस्त रहें। जो भी लोग गए थे मिलने के लिए, उन्होंने पूरा हमें यकीन दिलाया। आज 9 तारीख को उन्होंने हमारे घर भी अफसोस के लिए भी आना है और उन्होंने ये डेट दे रखी है और हम हम उनकी हर भावना की कदर करते हुए, सिर्फ क्योंकि ये बताना बड़ा जरूरी था यहाँ पर आकर, क्योंकि हमारे साथ धोखा ना हो जाए, हम यहाँ थानों में घूमते रह जाएं और केस CBI में ट्रांसफर हो जाए और 2-4 साल तक हमें पता ही ना चले फिर, और फिर ये लोग अपने अपने अगली मुकाम तक पहुंच चुके होंगे। क्योंकि हमारा पूरा भरोसा इस वक्त सिट के ऊपर बना हुआ है। Kartik is a very honest dedicated boy, तो being closely microscopically being monitored by SSP Jammu Vinod Kumar, DIG साहब, ADG Jain साहब और ओवरऑल सुपरविजन ऑफ जो है। हाँ, जो लोग इसमें मुलव्विस है, पुलिस तो गलत है, तो हमने कहा कि चौकी अफसर और SHO ने मिलकर साथ ये कत्ल करवाया वो साजिश में, और ऐसे चौकी अफसर ने तो पास खड़े होकर करवाया, उसने बजाय इंजर्ड को हॉस्पिटल लेके जाने के वो पुरुषोत्तम को लेके गांधीनगर हॉस्पिटल की तरफ जाते हैं, उनका MLC करवा रहे हैं और जो इंजर्ड है उसको गाड़ी में नहीं डाला। जो गलत है उनका भी निशानदेही की है हमने। और देखें, सबसे बड़ी बात, गेट के ऊपर लिख के लगा दिया गया था थोड़े दिन पहले, जिसकी कंप्लेंट करी है पुलिस को फोटो खींच के कि सरदारा तेरी मौत आई दी है, यही लिखा तेरी आय कर दिया, सरदारा तेरी मौत आय कर दी है।
ਆਏ ਕਰਦੀ ਹੈ।
तो ये उसके गेट के ऊपर पेंट करके लिखा थोड़े थोड़े दिन पहले, SHO को दिखाया, चौकी अफसर को दिखाया, लेकिन वो मिल चुके थे, उनकी कॉन्स्पिरेसी इकट्ठे हुई थी सारों की। तो इसलिए जो लोग बड़े लोग हैं उन्होंने कंस्पायर किया है, जो छोटे लोग हैं उसके हैंचमैन उनके थ्रू उन्होंने कत्ल करवाया है। ये है, और ये चीजें साफ हो चुकी हैं सिट के सामने। और जल्दी जिसका जैसा जैसा रोल है वैसा वैसा, जो लोग साजिश में शामिल है वो 120B के तहत अंदर जाएंगे और जिन्होंने कत्ल किया है वो 302 के तहत जो है अंदर जाएंगे।